ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਇੱਕ ਆਪਾਂ ਨਵੀਂ ਫੇਰ ਸਟੋਰੀ ਨਾਲ ਮਿਲੇ ਆ। ਆਹ ਕੀ ਪਰ ਲਿਖਿਆ, ਖੇਡ ਜਗਤ ਦੀਆਂ ਵਿਸ਼ਵ ਪੱਧਰੀ ਹਸਤੀਆਂ, ਹਨਾ। ਲਓ ਜੀ, ਪਹਿਲਾਂ ਤੁਹਾਨੂੰ ਮਿਲਾਉਂਦੇ ਆ ਧਿਆਨ ਚੰਦ ਜੀ। ਇਹ ਹੈਗੇ ਨੇ ਧਿਆਨ ਚੰਦ। ਫੋਟੋ ਵੀ ਦੇਖ ਲਓ, ਬਲੈਕ ਐਂਡ ਵਾਈਟ ਇਹਨਾਂ ਦੀ। ਇਹਨਾਂ ਨੂੰ ਹਾਕੀ ਦਾ ਜਾਦੂਗਰ ਕਹਿੰਦੇ ਆ, ਠੀਕ ਹੈ ਜੀ। ਇੱਕ ਵਾਰ ਇਹਨਾਂ ਦੀ ਹਾਕੀ ਦੇ ਵਿੱਚ ਬਾਲ ਆ ਗਈ, ਇਹਨਾਂ ਕੋਲੇ ਬਾਲ ਪਹੁੰਚ ਗਈ, ਤਾਂ ਉਹ ਗੋਲ ਵਿੱਚ ਜਾਊਗੀ ਜਾਊਗੀ ਹੀ ਜਾਊਗੀ, 99% ਕਲੀਅਰ ਆ। ਇੰਗਲੈਂਡ ਵਾਲਿਆਂ ਨੇ ਇਹਨਾਂ ਨੂੰ ਆਪਣੀ ਹਾਕੀ ਵੀ ਦੇ ਕੇ ਦਿੱਤੀ ਸੀ, ਕਹਿੰਦੇ ਵੀ ਤੇਰੇ ਹਾਕੀ ਨਾਲ ਕੁਝ ਜੋੜਿਆ ਹੋਇਆ ਜਿਹੜਾ ਬਾਲ ਨੂੰ ਛੱਡਦਾ ਨਹੀਂ। ਪਰ ਇਹਨਾਂ ਨੇ ਉਹਦੇ ਨਾਲ ਵੀ ਉਹੀ ਆਪਦੇ ਦਿਖਾਇਆ ਜਾਦੂ ਵੀ ਹਾਂ, ਮੈਂ ਤਾਂ ਇਹੋ ਜਿਹਾ ਹੀ ਆ ਭਾਈ। ਆਹ ਲਓ ਜੀ, ਇਹ ਆ ਗਏ ਉੱਡਣਾ ਸਿੱਖ ਮਿਲਖਾ ਸਿੰਘ ਜੀ। ਭਾਰਤ ਗੌਰਵ ਪੁਰਸਕਾਰ 2016 'ਚ ਮਿਲਿਆ, 400 ਮੀਟਰ ਰਿਕਾਰਡ 45.6। ਇਹ ਕੋਲੇ ਵਾਲੇ ਉੱਪਰ ਬਣਿਆ ਜੀ ਇਹਦਾ ਰਿਕਾਰਡ ਆ ਜਿਹੜਾ। ਕੋਲੇ ਦੇ ਗਰਾਊਂਡ ਹੁੰਦੇ ਸੀ ਪਹਿਲਾਂ, ਕੋਲੇ ਦੀ ਉਹ ਹੁੰਦੀ ਆ, ਭੋਰ ਕੇ ਕੋਲੇ ਨੂੰ ਨਾ ਗਰਾਊਂਡ 'ਤੇ ਪੈਂਦਾ ਜੀ। ਮੈਂ ਵੀ ਰਨਿੰਗ ਕੀਤੀ ਆ ਕ੍ਰੋਸ ਕੰਟਰੀ, 12 ਕਿਲੋਮੀਟਰ, 10 ਕਿਲੋਮੀਟਰ, 5 ਤੇ 42 ਕਿਲੋਮੀਟਰ ਮੈਰਾਥਨ ਵੀ ਕੀਤੀ ਆ। ਤੇ ਇਹ ਸ਼ਾਰਟ ਰਨਰ ਸੀਗੇ। ਇਹਨਾਂ ਦਾ ਰਿਕਾਰਡ ਬਹੁਤ ਤਗੜਾ ਉਸ ਟਾਈਮ ਦਾ, ਫਿਲਹਾਲ ਟੁੱਟਿਆ ਨਹੀਂ ਕਿਸੇ ਤੋਂ। ਪਰ ਜਿਹੜਾ ਕਹਿੰਦੇ ਰਿਕਾਰਡ ਟੁੱਟਿਆ, ਉਹ ਨਾਰਮਲ ਗਰਾਊਂਡ 'ਤੇ ਟੁੱਟਿਆ ਜੀ, ਕੋਲੇ ਵਾਲੇ 'ਤੇ ਨਹੀਂ ਕਿਸੇ ਤੋਂ ਟੁੱਟਿਆ ਨਾ। ਲਓ ਜੀ, ਆਹ ਦੇਖੋ ਆ ਗਏ, ਇਹ ਹੈਗੇ ਨੇ ਫੌਜਾ ਸਿੰਘ ਜੀ, British Empire Medal, proud of Punjab. ਇਹਨਾਂ ਬਾਰੇ ਇੰਨੀ ਮੈਂ ਜਾਣਕਾਰੀ ਨਹੀਂ ਰੱਖਦਾ, ਪਰ ਹੈ ਮੈਰਾਥਨ ਦੇ ਨੇ, ਆਪਣੇ ਟਾਈਮ ਦੇ ਬਹੁਤ ਹੋਣੇ। ਉਹ ਦੇਖੋ, ਗਲ 'ਚ ਮੈਡਲ ਆ ਹਾਲੇ ਵੀ। ਇਹਨਾਂ ਤਾਂ ਸਾਰੇ ਹੀ ਜਾਣਦੇ ਆ ਜੀ। ਸਚਿਨ ਰਮੇਸ਼ ਤੇਂਦੁਲਕਰ, ਗੌਰਵ ਆਫ ਕ੍ਰਿਕਟ, ਭਾਰਤ ਰਤਨ ਪੁਰਸਕਾਰ 2014 'ਚ ਮਿਲਿਆ ਸੀ ਇਹਨਾਂ ਨੂੰ। ਜਦੋਂ ਵਰਲਡ ਕੱਪ ਜਿੱਤਿਆ 2011 ਵਾਲਾ, ਉਦੋਂ ਇਹਨਾਂ ਨੇ ਸੰਨਿਆਸ ਲੈ ਲਿਆ ਸੀ। ਲਓ ਜੀ, ਆਹ ਦੇਖ ਲਓ, ਵਿਸ਼ਵਨਾਥਨ ਜੀ ਆਨੰਦ, ਪੰਜ ਵਾਰ ਵਿਸ਼ਵ ਚੈਂਪੀਅਨ ਰਹੇ ਨੇ, ਠੀਕ ਹੈ ਜੀ। ਇਹ ਗੇਮ ਵੀ ਬਹੁਤ ਮਾਸਟਰਮਾਈਂਡ ਵਾਲੀ ਗੇਮ ਆ, ਚੈਸ ਕਹਿੰਦੇ ਆ ਗੇਮ ਨੂੰ। ਇਹ ਗੇਮ ਵਾਲਾ ਬੰਦਾ ਜਿਹਦਾ ਬਹੁਤ ਹੀ ਜ਼ਿਆਦਾ ਤੇਜ਼ ਦਿਮਾਗ ਹੈ ਨਾ, ਉਹੀ ਖੇਡ ਸਕਦਾ ਜੀ। ਉੱਦਾਂ ਤਾਂ ਹਰੇਕ ਹੀ ਖੇਡ ਲੈਂਦਾ ਬੰਦਾ, ਹੈ ਨਾ। ਇਹ ਹੈਗਾ ਅਭਿਨਵ ਬਿੰਦਰਾ, ਓਲੰਪਿਕ ਗੋਲਡ ਮੈਡਲ ਇਹਨਾਂ ਨੇ 2008 ਵਿੱਚ ਲਿਆ ਸੀਗਾ ਜੀ। ਇਹ ਆਰਮੀ ਪਰਸਨ ਬੰਦੇ ਨੇ ਸ਼ਾਇਦ। ਇਹ ਗੁਰਲਾਲ ਘਨੌਰ, ਇਹਨਾਂ ਤੋਂ ਅਸੀਂ ਖੇਡਦੇ ਵੀ ਦੇਖਿਆ ਜੀ, ਤਾਂ ਟੌਪ ਦਾ ਪਲੇਅਰ ਆ, ਨੰਬਰ 1 ਪਲੇਅਰ ਸੀਗਾ ਜੀ, ਅੰਤਰਰਾਸ਼ਟਰੀ ਕਬੱਡੀ ਪਲੇਅਰ ਆ। ਨੀਰਜ ਚੋਪੜਾ ਤਾਂ ਕਰੰਟਲੀ ਹੁਣੀ ਰਿਕਾਰਡ ਬਣਾ ਕੇ ਆਇਆ ਜੀ, ਪਦਮ ਸ਼੍ਰੀ ਪੁਰਸਕਾਰ, ਓਲੰਪਿਕ ਰਿਕਾਰਡ ਇਹਦਾ, ਗੋਲਡ ਮੈਡਲ ਲੈ ਕੇ ਆਏ ਨੇ, ਤੇ ਸਾਲ 6 ਮਹੀਨੇ ਹੋਏ ਨੇ ਹਾਲੇ। ਇਹ ਸਾਨੀਆ ਮਿਰਜ਼ਾ, ਭਾਰਤੀ ਮਹਿਲਾ ਟੈਨਿਸ, ਤੁਹਾਨੂੰ ਵੀ ਪਤਾ ਹੀ ਹੈ ਸਾਰਿਆਂ ਨੂੰ, ਅਰਜੁਨ ਪੁਰਸਕਾਰ ਮਿਲਿਆ ਇਹਨਾਂ ਨੂੰ, ਨੰਬਰ 1 ਪਲੇਅਰ ਨੇ। ਇਹਨਾਂ ਨੇ ਆਪਣੀਆਂ ਮੱਲਾਂ ਫੋਰਨ ਵਿੱਚ ਵੀ ਬਹੁਤ ਮਾਰੀਆਂ ਨੇ ਤੇ ਇੰਡੀਆ 'ਚ ਤਾਂ ਖੇਡੀ ਖੇਡੇ ਨੇ। ਇਹ ਮੈਰੀ ਕੌਮ, ਲਓ ਜੀ, 6 ਵਾਰ ਵਿਸ਼ਵ ਪ੍ਰਸਿੱਧ। ਇਹ ਮਣੀਪੁਰ ਦੀ ਆ ਕੁੜੀ ਇਹ, ਠੀਕ ਹੈ ਜੀ। ਆ PV Sindhu, world champion, ਖੇਡ ਰਤਨ ਪੁਰਸਕਾਰ ਨਾਲ। ਇਹ ਬੈਡਮਿੰਟਨ ਦੀ ਆ ਕੁੜੀ ਇਹ, ਇਹਨੂੰ ਆਪਾਂ ਚਿੜੀ ਛੱਕਾ ਕਹਿੰਦੇ ਆ। ਆਹ ਸਾਕਸ਼ੀ ਮਲਿਕ, ਆਹ ਦੇਖੋ ਜੀ, ਓਲੰਪਿਕ 2016 ਵਿੱਚ।
ਇਹ ਕੁੜੀ ਬਾਕਸਿੰਗ ਵਾਲੀ ਸੀ ਸ਼ਾਇਦ ਇਹ ਵੀ। ਆ ਹੇਮਾ ਦਾਸ, ਇਹ ਕੁੜੀ ਕਰਨਾਟਕ ਸਾਈਡ ਦੀ ਆ ਜੀ। ਇਹ ਤਾਂ ਹੁਣੀ ਥੋੜਾ ਟਾਈਮ ਪਹਿਲਾਂ ਹੀ ਪੁਰਸਕਾਰ ਉਹ ਲੈ ਕੇ ਆਈ ਆ। ਟੌਪ ਦਾ ਰਿਕਾਰਡ ਇਹਦਾ ਕੁੜੀ ਦਾ, ਨੰਬਰ 1। ਅਗਰ ਵਧੀਆ ਲੱਗੀ ਵੀਡੀਓ, ਸ਼ੇਅਰ ਕਰੋ ਜੀ। ਲਓ ਇੱਕ ਵਾਰ ਸਾਰਿਆਂ ਫਿਰ ਆਪਾਂ ਦਿਖਾਉਂਦੇ ਤੁਹਾਨੂੰ।